ਭਗਵਾਨ ਵਾਲਮੀਕਿ ਮਹਾਰਾਜ ਦੇ ਪ੍ਰਗਟ ਦਿਵਸ ਦੇ ਉਪਲਕਸ਼ ਦੇ ਵਿੱਚ 6ਵਾਂ ਵਿਸ਼ਾਲ ਸਤਸੰਗ ਸਮਾਰੋਹ ਜਿਹੜਾ ਲੁਧਿਆਣੇ ਦੀ ਇਸ ਧਰਤੀ ਤੇ ਰੱਖਿਆ ਗਿਆ ਸੀ, ਕਿਉਂਕਿ 7 ਤਰੀਕ ਨੂੰ ਪੂਰੇ ਵਿਸ਼ਵ ਦੇ ਵਿੱਚ ਜਿਹੜਾ ਵਾ ਭਗਵਾਨ ਵਾਲਮੀਕਿ ਮਹਾਰਾਜ ਦਾ ਪ੍ਰਗਟ ਦਿਵਸ ਆ, ਉਹ ਮਨਾਇਆ ਜਾਣਾ ਵਾ। ਉਸੇ ਲੜੀ ਦੇ ਵਿੱਚ ਅੱਜ ਅਸੀਂ ਜਿਹੜਾ 6ਵਾਂ ਸਤਸੰਗ ਸਮਾਰੋਹ ਆ, ਉਹ ਰੱਖਿਆ ਵਾ। ਸੋ ਅੱਜ ਦੇ ਤੁਸੀਂ ਮੀਡੀਆ ਰਾਹੀਂ ਦੇਖਿਆ ਹੀ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੇਰੇ ਭਰਾ ਜਿਹੜੇ ਸੀ, ਉਹ ਨੌਜਵਾਨ ਵੀਰ ਪਹੁੰਚੇ ਸੀ। ਪੰਜਾਬ ਦੀ ਸਮੁੱਚੀ ਜਿਹੜੀ ਆ ਵਾਲਮੀਕ ਸਮਾਜ ਦੀ ਜਿਹੜੀ ਲੀਡਰਸ਼ਿਪ ਆ, ਉਹ ਵੀ ਪਹੁੰਚੀ ਸੀ। ਸੋ ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ 6 ਤਰੀਕ ਨੂੰ ਜਿਹੜਾ ਭਗਵਾਨ ਵਾਲਮੀਕ, ਸੌਰੀ, 7 ਤਰੀਕ ਨੂੰ ਜਿਹੜਾ ਪ੍ਰਗਟ ਦਿਵਸ ਆ, ਉਹ ਮੈਂ ਕਹਿੰਦਾ ਵਾਂ ਵੀ ਉਹਨੂੰ ਇਸ ਤਰੀਕੇ ਨਾਲ ਆਪਾਂ ਮਨਾਇਆ ਜਾਈਏ, ਕਿਉਂਕਿ ਪਤਾ ਲੱਗਣਾ ਚਾਹੀਦਾ ਵਾ ਵੀ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਦਾ ਪ੍ਰਗਟ ਦਿਵਸ ਆ। ਤੁਸੀਂ ਦੇਖਿਆ ਹੀ ਆ, ਅੱਜ ਦੇ ਦਿਨ ਤੋਂ ਪੰਜਾਬ ਦੀ ਸ਼ੁਰੂਆਤ ਹੋ ਚੁੱਕੀ ਆ ਜਿਹੜੀ ਸਤਸੰਗ ਦੀ। ਸੋ ਤੁਸੀਂ ਦੇਖੋਗੇ ਆਉਣ ਵਾਲੇ ਜਿਹੜਾ ਅਕਤੂਬਰ ਦਾ ਸਾਰਾ ਮਹੀਨਾ ਵਾ, ਇਹ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਜਿਹੜੇ ਆ ਉਹ ਸਤਸੰਗ ਚੱਲਣੇ ਨੇ, ਜਿਸ ਵਿੱਚ ਵੱਡੀ ਰਾਜਨੀਤਿਕ ਪਾਰਟੀਆਂ, ਸਮਾਜਿਕ ਪਾਰਟੀਆਂ ਅਤੇ ਧਾਰਮਿਕ ਪਾਰਟੀਆਂ ਜਿਹੜੀਆਂ ਨੇ, ਉਹਨਾਂ ਨੇ ਹਿੱਸਾ ਲਿੱਤਾ ਵਾ। ਸੋ ਮੈਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਵਾਂ, ਪ੍ਰੈਸ ਦਾ ਵੀ, ਕਿਉਂਕਿ ਤੁਸੀਂ ਵੱਡੀ ਗਿਣਤੀ 'ਚ 1 ਵਜੇ ਦੇ ਕਵਰੇਜ ਕਰ ਰਹੇ ਹੋ। ਸੋ ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸਾਰਿਆਂ ਨੂੰ ਜੈ ਵਾਲਮੀਕੀ ਜੀ। ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਪ੍ਰਗਟ ਦਿਵਸ ਦੀ ਸਾਰੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ। ਅੱਜ ਸਾਡੇ ਵੀਰ ਅਮਨ ਬੱਸੀ ਵੱਲੋਂ ਵਿਸ਼ਾਲ ਸਤਸੰਗ ਕਰਾਇਆ ਜਾ ਰਿਹਾ ਭੀਮ ਰਾਓ ਅੰਬੇਦਕਰ ਭਵਨ ਦੇ ਵਿੱਚ। ਬਹੁਤ ਅੱਛੀ ਗੱਲ ਹੈ ਜੀ। ਸਾਡਾ ਵੀਰ ਜਿਹੜਾ ਯੂਥ ਨੂੰ ਆ ਵੱਡੇ ਪੱਧਰ ਤੇ ਨਸ਼ੇ ਤੋਂ ਦੂਰ ਰਹਿਣ ਲਈ ਮੈਸੇਜ ਦੇ ਰਿਹਾ ਵਾ। ਤੇ ਅੱਜ ਅਸੀਂ ਦੇਖ ਰਹੇ ਹਾਂ ਪਰ ਸਾਡੇ ਭਰਾ ਨੇ ਜਿਹੜਾ ਪਿਆਰ ਖੱਟਿਆ ਵਾ ਤੇ ਅੱਜ ਸਾਰੇ ਰਾਜਨੀਤਿਕ ਸੰਗਠਨ, ਧਾਰਮਿਕ ਸੰਗਠਨ 'ਚ ਪਹੁੰਚੇ ਨੇ ਤੇ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੇ ਪਾਵਨ ਪ੍ਰਗਟ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ।
ਵਾਲਮੀਕੀ ਜੀ ਮਹਾਰਾਜ ਦਾ ਜੋ ਪਾਵਨ ਸਤਸੰਗ ਆ, ਉਹ ਅਮਨ ਬੱਸੀ ਜੀ ਤੇ ਇਹਨਾਂ ਦੀ ਸਾਰੀ ਟੀਮ ਵੱਲੋਂ ਅੱਜ ਡਾਕਟਰ ਅੰਬੇਡਕਰ ਭਵਨ ਵਿਖੇ ਕਰਵਾਇਆ ਜਾ ਰਿਹਾ ਵਾ। ਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣ ਲਈ ਆਇਆ ਸੀ ਔਰ ਨਾਲ ਦੀ ਨਾਲ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਜੋ ਪਾਵਨ ਪ੍ਰਗਟ ਦਿਵਸ ਆ, ਪੂਰੇ ਵਿਸ਼ਵ 'ਚ 7 ਅਕਤੂਬਰ ਨੂੰ ਮਨਾਇਆ ਜਾ ਰਿਹਾ ਵਾ ਔਰ 6 ਅਕਤੂਬਰ ਨੂੰ ਇੱਕ 36ਵੀਂ ਵਿਸ਼ਾਲ ਜੋ ਸ਼ੋਭਾ ਯਾਤਰਾ ਵਾ, ਉਹ ਦਰੇਸੀ ਦੇ ਖੁੱਲ੍ਹੇ ਮੈਦਾਨ 'ਚ ਹੋਣ ਜਾ ਰਹੀ ਆ। ਮੈਂ ਉਹਦੇ ਲਈ ਵੀ ਇਹਨਾਂ ਨੂੰ ਬੇਨਤੀ ਕੀਤੀ ਹੈ ਤੇ ਤਮਾਮ ਜੋ ਕਾਰਿਆਕਰਤਾ ਉੱਥੇ ਵੀ ਪਹੁੰਚਣਗੇ। ਤੋ ਮੈਂ ਦੁਬਾਰਾ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ ਗਾ ਕਿ ਪਰਮਾਤਮਾ ਸਾਰੇ ਵਿਸ਼ਵ ਤੇ, ਸਾਡੇ ਦੇਸ਼ ਤੇ, ਸਾਡੇ ਪੰਜਾਬ ਤੇ, ਸਾਡੇ ਲੁਧਿਆਣੇ 'ਚ ਸਾਰਿਆਂ ਤੇ ਆਪਣੀ ਕਿਰਪਾ ਜਿਹੜੀ ਆ, ਜਿੱਦਾਂ ਮਾਂ ਸੀਤਾ ਨੂੰ ਸਨਮਾਨ ਦਿੱਤਾ, ਭਗਵਾਨ ਰਾਮ ਨੂੰ ਸਨਮਾਨ ਦਿੱਤਾ, ਲਵ ਔਰ ਕੁਸ਼ ਨੂੰ ਸਨਮਾਨ ਦਿੱਤਾ, ਰਾਜਾ ਅਸਨਮੀ ਭਾਰਦਵਾਜ, ਮਾਂ ਗੋਮਤੀ ਨੂੰ, ਮਾਂ ਦ੍ਰੋਪਦਾ ਨੂੰ, ਔਰ ਬਾਕੀ ਸਾਰਿਆਂ ਨੂੰ ਸਨਮਾਨ ਦਿੱਤਾ। ਇਸੇ ਤਰ੍ਹਾਂ ਇਦਾਂ ਦਾ ਸਨਮਾਨ ਔਰ ਕਿਰਪਾ ਜਿਹੜੀ ਆ, ਉਹ ਸਾਡੇ ਲੁਧਿਆਣੇ ਦੇ ਕਾਰਿਆਕਰਤਾ ਸਾਰੇ ਲੋਕਾਂ ਤੇ ਵੀ ਇਸੇ ਤਰ੍ਹਾਂ ਰਵੇ, ਤਾਂ ਕਿ ਪ੍ਰਮਾਤਮਾ ਤੁਹਾਡੇ 'ਚ ਇਹ ਸਾਰੇ ਦੇ ਸਾਰੇ ਲੀਨ ਰਹਿਣ ਔਰ ਹਮੇਸ਼ਾ ਸਾਡੇ ਦੇਸ਼ 'ਚ ਸ਼ਾਂਤੀ ਜਿਹੜੀ ਆ, ਉਹ ਸਥਾਪਿਤ ਹੋ ਸਕੇ।